ਇੱਕ ਦਿਨ ਕਲਗੀਧਰ ਪਾਤਸ਼ਾਹ ਜੀ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਦੇ ਵਿੱਚ ਦੀਵਾਨ ਵਿੱਚ ਬੈਠੇ ਨੇ। ਇੱਕ ਸੋਹਣਾ ਸੁਨੱਖਾ ਨੌਜਵਾਨ ਲੜਕਾ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਹੈ। ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਮਹਾਰਾਜ ਜੀ ਦੇ ਸਾਹਮਣੇ ਖਲੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਲੜਕੇ ਵੱਲ ਵੇਖਿਆ ਤੇ ਮਹਾਰਾਜ ਬੋਲੇ ਨੇ, ਬੇਟਾ ਤੂੰ ਕਿਹਦਾ ਪੁੱਤਰ ਹੈ, ਕਿਹੜੇ ਨਗਰ ਦੇ ਵਿੱਚ ਰਹਿਣ ਵਾਲਾ, ਭਾਵ ਤੇਰਾ ਘਰ ਕਿੱਥੇ ਹੈ? ਜਦੋਂ ਉਹ ਲੜਕਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਤਾਂ ਮਹਾਰਾਜ ਜੀ ਨੇ ਪੁੱਛਿਆ ਵੀ ਤੇਰੀ ਜਾਤ ਕੀ ਹੈ ਤੇ ਤੇਰੀ ਗੋਤ ਕੀ ਹੈ? ਗੁਰੂ ਘਰ ਦੇ ਵਿੱਚ ਜਾਤ ਪਾਤ ਨਹੀਂ ਹੈ, ਪਰ ਜੇ ਇਹ ਚੀਜ਼ਾਂ ਪਤਾ ਲੱਗ ਜਾਣ ਤਾਂ ਬੰਦੇ ਨੂੰ ਇਹ ਸੌਖਾ ਪਤਾ ਲੱਗ ਜਾਂਦਾ ਇਹ ਕਿਹੋ ਜਿਹੇ ਮਾਹੌਲ ਦੇ ਵਿੱਚੋਂ ਆਇਆ ਹੈ, ਇਹਦੇ ਵਿਚਾਰ ਕਿੱਦਾਂ ਦੇ ਹੋਣਗੇ, ਇਹਦਾ ਬੋਲ ਚਾਲ, ਇਹਦਾ ਖਾਣਾ ਪੀਣਾ ਕਿਹੋ ਜਿਹਾ ਹੋਊਗਾ, ਇਹਦੇ ਰਹਿਣ ਸਹਿਣ ਦਾ ਢੰਗ ਕਿਹੋ ਜਿਹਾ ਹੋਊਗਾ, ਉਹ ਇਹਦੀ ਜਾਂਚ ਤੋਂ ਪਤਾ ਲੱਗ ਸਕਦਾ ਹੈ। ਇਸ ਕਰਕੇ ਕਲਗੀਧਰ ਪਾਤਸ਼ਾਹ ਜੀ ਇਸ ਲੜਕੇ ਨੂੰ ਪੁੱਛਦੇ ਨੇ, ਪੁੱਤਰ ਤੇਰੀ ਜਾਤ ਕੀ ਹੈ, ਤੇਰੀ ਗੋਤ ਕੀ ਹੈ? ਉਹ ਬੱਚਾ ਕਹਿਣ ਲੱਗਾ, ਗੁਰੂ ਮਹਾਰਾਜ ਜੀ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ। ਮੇਰੇ ਪਿਤਾ ਦਾ ਨਾਮ ਮੌਲਾ ਹੈ। ਮਹਾਰਾਜ, ਮੈਂ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ। ਮੇਰੇ ਪਿਤਾ ਜੀ ਵੀ ਗੁਰਸਿੱਖ ਨੇ, ਉਹਨਾਂ ਨੇ ਚਰਨ ਪੌਲ ਲਈ ਹੋਈ ਹੈ। ਪਹਿਲਾਂ ਸਮਿਆਂ ਦੇ ਵਿੱਚ ਖੰਡੇ ਬਾਟੇ ਦੇ ਅੰਮ੍ਰਿਤ ਤੋਂ ਪਹਿਲਾਂ ਚਰਨ ਪੌਲ ਚੱਲਦੀ ਹੁੰਦੀ ਸੀ। ਦਸਵੇਂ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਛਕਾਣੀ ਸ਼ੁਰੂ ਕੀਤੀ। ਮਹਾਰਾਜ, ਮੈਂ ਵੀ ਅੰਮ੍ਰਿਤਧਾਰੀ ਹਾਂ ਤੇ ਮੇਰੇ ਪਿਤਾ ਜੀ ਨੇ ਪੌਲ ਛਕੀ ਹੋਈ ਹੈ, ਯਾਨੀ ਅਸੀਂ ਖਾਨਦਾਨੀ ਸਿੱਖ ਹਾਂ। ਮਹਾਰਾਜ, ਅਸੀਂ ਸਰਹੰਦ ਦੇ ਰਹਿਣ ਵਾਲੇ ਹਾਂ, ਤੁਹਾਡੇ ਸਿੱਖ ਹਾਂ। ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਕਹਿੰਦੇ, ਪੁੱਤਰ ਇਹ ਦੱਸ, ਤੁਹਾਡੀ ਸਰਹੰਦ ਵਸਦੀ ਹੈ ਕਿ ਉੱਜੜ ਗਈ ਹੈ? ਸਾਧ ਸੰਗਤ ਜੀ, ਸਾਹਿਬਜ਼ਾਦੇ ਸ਼ਹੀਦ ਨਹੀਂ ਹੋਏ ਹਜੇ। ਮਹਾਰਾਜ ਨੇ ਅਨੰਦਪੁਰ ਸਾਹਿਬ ਨਹੀਂ ਛੱਡਿਆ, ਪਰ ਉਸ ਤੋਂ ਪਹਿਲਾਂ ਹੀ ਗੁਰੂ ਸਾਹਿਬਾਨ ਭਵਿੱਖ ਬਚਨ ਕਰ ਰਹੇ ਨੇ, ਕਿਉਂਕਿ ਮਹਾਰਾਜ ਅੰਤਰਜਾਮੀ ਨੇ। ਮਹਾਰਾਜ ਨੂੰ ਆਉਣ ਵਾਲਾ ਸਮਾਂ ਸਾਰਾ ਕੁਝ ਪਤਾ ਹੈ। ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਇਹ ਅਨੰਦਪੁਰ ਸਾਹਿਬ ਦਾ ਸ਼ਹਿਰ ਵਸਾਇਆ ਸੀ, ਉੱਥੇ ਇੱਕ ਮਾਖੋ ਦੈਂਤ ਰਹਿੰਦਾ ਸੀ। ਉਹ ਜਗ੍ਹਾ ਦਾ ਨਾਮ ਮਾਖੋਵਾਲ ਸੀ। ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਮਾਖੋਵਾਲੀ ਸੀ। ਉਹ ਮਾਖੋ ਦੈਂਤ ਦਾ ਇੱਥੇ ਪਹਿਰਾ ਸੀ। ਉਹਦੇ ਨਾਲ ਹਜ਼ਾਰਾਂ ਹੀ ਭੂਤ ਪ੍ਰੇਤ ਇੱਥੇ ਬੇਤਾਲ ਰਹਿੰਦੇ ਸੀ। ਜਦੋਂ ਨੌਵੇਂ ਪਾਤਸ਼ਾਹ ਉੱਥੇ ਗਏ, ਉੱਥੇ ਤੰਬੂ ਲਾ ਦਿੱਤੇ ਤੇ ਸਿੰਘ ਗੁਰਬਾਣੀ ਦਾ ਪਾਠ ਕਰਦੇ ਸੀ, ਨਾਮ ਜਪਦੇ ਸੀ, ਕੀਰਤਨ ਕਰਦੇ ਸੀ, ਲੰਗਰ ਚੱਲਦੇ ਸੀ, ਪਰ ਹਾਲੇ ਉੱਥੇ ਕੋਈ ਇਮਾਰਤ ਨਹੀਂ ਬਣੀ ਹੋਈ ਸੀ। ਸਾਰੇ ਸਿੰਘ ਤੰਬੂਆਂ 'ਚ ਹੀ ਰਹਿੰਦੇ ਸੀ। ਉਹ ਜਿਹੜਾ ਦੈਂਤ ਸੀ, ਅੱਧੀ ਰਾਤ ਨੂੰ ਬੜਾ ਭਿਆਨਕ ਰੂਪ ਧਾਰ ਕੇ, ਡਰਾਵਣਾ ਰੂਪ ਲੈ ਕੇ, ਉਹਦਾ ਕਾਲਾ ਰੰਗ, ਵੱਡੇ ਵੱਡੇ ਦੰਦ ਸੀ।
ਆਪਣੇ ਨਾਲ ਬਹੁਤ ਡਰਾਵਣੀਆਂ ਸ਼ਕਲਾਂ ਵਾਲੇ ਭੂਤ ਪ੍ਰੇਤ ਲੈ ਕੇ ਆਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਤੰਬੂ ਦੇ ਵਿੱਚ ਆਸਣ ਸੀ, ਉਹਦੇ ਬਾਹਰ ਆ ਕੇ ਮਹਾਰਾਜ ਜੀ ਨੂੰ ਉੱਥੋਂ ਹੀ ਘੂਰਦਾ ਸੀ। ਅੱਧੀ ਰਾਤ ਦਾ ਸਮਾਂ ਸੀ। ਪਾਤਸ਼ਾਹ ਨੇ ਵੇਖਿਆ ਤੇ ਮਹਾਰਾਜ ਨੇ ਜਦੋਂ ਤੀਰ ਕਮਾਨ ਨੂੰ ਹੱਥ ਪਾ ਕੇ ਚਲਾਉਣ ਲੱਗੇ, ਉਦੋਂ ਮਾਖੋ ਦੈਂਤ ਕਹਿੰਦਾ, ਠਹਿਰੋ ਮਹਾਰਾਜ। ਮਹਾਰਾਜ ਕਹਿੰਦੇ, ਕੌਣ ਹੈ ਤੂੰ? ਕਹਿੰਦਾ, ਮਹਾਰਾਜ, ਮੈਂ ਇਸ ਧਰਤੀ ਦਾ ਮਾਲਕ ਹਾਂ, ਇਹ ਧਰਤੀ ਮੇਰੀ ਹੈ। ਤੁਸੀਂ ਜਿਸ ਦਿਨ ਦੇ ਇੱਥੇ ਆਏ ਹੋ, ਮੈਨੂੰ ਤਕਲੀਫ ਹੋ ਰਹੀ ਹੈ। ਜਿੱਥੇ ਨੂੰ ਵੀ ਦੇਖੀਏ, ਉੱਥੇ ਨੂੰ ਤੁਹਾਡੇ ਸਿੱਖ ਬਾਣੀ ਪੜ੍ਹੀ ਜਾਂਦੇ ਨੇ। ਜਦੋਂ ਉਹ ਬਾਣੀ ਪੜ੍ਹਦੇ ਨੇ, ਸਾਨੂੰ ਬੜੀ ਤਕਲੀਫ ਹੁੰਦੀ ਹੈ। ਅਸੀਂ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਹਾਂ, ਉੱਥੇ ਤੁਹਾਡੇ ਕੋਈ ਨਾ ਕੋਈ ਸਿੰਘ ਜਪੁਜੀ ਸਾਹਿਬ ਪੜ੍ਹ ਰਿਹਾ ਹੁੰਦਾ। ਜਦੋਂ ਕਿਤੇ ਉੱਧਰੋਂ ਦੂਜੀ ਥਾਂ ਜਾਈਏ, ਉੱਥੇ ਕੋਈ ਸੁਖਮਨੀ ਸਾਹਿਬ ਪੜ੍ਹ ਰਿਹਾ ਹੁੰਦਾ। ਮਹਾਰਾਜ, ਥਾਂ ਥਾਂ 'ਤੇ ਬਾਣੀ ਪੜ੍ਹ ਰਹੇ ਨੇ ਸਿੱਖ, ਇਹਦੇ ਨਾਲ ਸਾਨੂੰ ਤਕਲੀਫ ਹੁੰਦੀ ਹੈ, ਤੁਸੀਂ ਇੱਥੋਂ ਚਲੇ ਜਾਓ। ਮਹਾਰਾਜ ਕਹਿੰਦੇ, ਭਾਈ, ਅਸੀਂ ਜਿੱਥੇ ਆਉਣਾ ਸੀ, ਅਸੀਂ ਉੱਥੇ ਆ ਗਏ ਹਾਂ। ਇੱਥੇ ਹੁਣ ਸਾਡਾ ਟਿਕਾਣਾ ਹੈ। ਉਹ ਮਾਖੋ ਦੈਂਤ ਕਹਿੰਦਾ, ਮਹਾਰਾਜ, ਮੈਂ ਕਿੱਥੇ ਜਾਵਾਂ? ਮਹਾਰਾਜ ਕਹਿੰਦੇ, ਭਾਈ, ਤੂੰ ਸਰਹੰਦ ਨੂੰ ਚਲਾ ਜਾ। ਮਹਾਰਾਜ ਕਹਿੰਦੇ, ਜਦੋਂ ਸਮਾਂ ਆਵੇਗਾ, ਉਦੋਂ ਸਰਹੰਦ ਉਜਾੜ ਦੇਵਾਂਗੇ, ਉਦੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦੇਵਾਂਗੇ। ਇਹ ਤਾਂ ਬਹੁਤ ਪਹਿਲਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕਰ ਦਿੱਤੇ ਕਿ ਸਰਹੰਦ ਸ਼ਹਿਰ ਨੇ ਉੱਜੜ ਜਾਣਾ। ਤਾਂ ਸੱਚੇ ਪਾਤਸ਼ਾਹ Guru Gobind Singh Ji ਮਹਾਰਾਜ ਜੀ ਨੇ ਉਸ ਲੜਕੇ ਨੂੰ ਪੁੱਛਿਆ ਕਿ ਪੁੱਤਰ, ਸਰਹੰਦ ਹਜੇ ਵਸਿਆ ਕਿ ਉੱਜੜ ਗਿਆ? ਮਹਾਰਾਜ ਕਹਿੰਦੇ, ਹਜੇ ਤੱਕ ਉਜੜੀ ਨਹੀਂ। ਮਹਾਰਾਜ ਕਹਿੰਦੇ, ਇੱਥੇ ਸਰਹੰਦ ਵਿੱਚ ਤੁਰਕਾਂ ਨੇ ਅਪਰਾਧੀ ਬਣਨਾ, ਜਿੱਥੇ ਤੁਰਕਾਂ ਦਾ ਸਦੀਆਂ ਦਾ ਰਾਜ ਭਾਗ ਗਰਕ ਹੋਣਾ, ਇੱਥੋਂ ਤੁਰਕਾਂ ਦੀਆਂ ਜੜ੍ਹਾਂ ਪੁੱਟੀਆਂ ਜਾਣੀਆਂ, ਉਹ ਸਰਹੰਦ ਸ਼ਹਿਰ ਹੈ, ਕਿਉਂਕਿ ਤੁਰਕਾਂ ਦਾ ਸਦੀਆਂ ਤੋਂ ਪੈਰ ਸਰਹੰਦ ਵਿੱਚ ਜੰਮੇ ਹੋਏ ਸੀ। ਕੋਈ ਸੋਚ ਵੀ ਨਹੀਂ ਸਕਦਾ ਸੀ ਉਦੋਂ, ਪਰ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਸਰਹੰਦ ਦੇ ਰਾਜ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿੱਤੀਆਂ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਅਜੇ ਸਰਹੰਦ ਵਸਦਾ। ਮਹਾਰਾਜ ਕਹਿੰਦੇ, ਇੱਥੇ ਦੇ ਰਹਿਣ ਵਾਲੇ ਤੁਰਕਾਂ ਨੇ ਅਪਰਾਧੀ ਬਣਨਾ ਤੇ ਇਹਨਾਂ ਨੇ ਸਾਰਿਆਂ ਨੇ ਸਰਹੰਦ ਸ਼ਹਿਰ ਦੀਆਂ ਜੜ੍ਹਾਂ ਪੁਟਵਾ ਦੇਣੀਆਂ ਨੇ। ਉਹ ਲੜਕਾ ਜਾਤ ਦਾ ਸੁਨਿਆਰਾ ਸੀ ਤੇ ਉਹਦਾ ਨਾਮ ਸੀ ਪਹਿਲ ਸਿੰਘ। ਪਹਿਲ ਸਿੰਘ ਹੱਥ ਜੋੜ ਕੇ ਬੋਲਿਆ, ਮਹਾਰਾਜ, ਜਿਵੇਂ ਤੁਹਾਡਾ ਭਾਣਾ ਉੱਥੇ ਹੀ ਰਹਿਣਾ, ਜਿਵੇਂ ਆਪ ਜੀ ਕਹਿੰਦੇ ਹੋ ਉਵੇਂ ਹੀ ਹੋਣਾ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਵੇਂ ਹੀ ਹੋਣਾ। ਜੇ ਆਪ ਜੀ ਨੂੰ ਸਰਹੰਦ ਵਸਦੀ ਚੰਗੀ ਲੱਗਦੀ ਹੈ ਤਾਂ ਵਸਾ ਲਿਓ ਜੀ, ਜੇ ਉਜਾੜਨਾ ਚਾਹੁੰਦੇ ਹੋ ਤਾਂ ਇਹ ਵੀ ਤੁਹਾਡੀ ਮਰਜ਼ੀ ਹੈ। ਮਹਾਰਾਜ, ਹੁਣ ਤਾਂ ਮੈਂ ਜਦੋਂ ਆਇਆ ਉਦੋਂ ਸਰਹੰਦ ਵਸਦੀ ਛੱਡ ਕੇ ਆਇਆ। ਆਪ ਜੀ ਨੇ ਮੈਨੂੰ ਪੁੱਛਿਆ ਵੀ ਸਰਹੰਦ ਵਸਦੀ ਹੈ, ਤਾਂ ਹਾਲ ਦੀ ਘੜੀ ਤਾਂ ਸਰਹੰਦ ਵਸਦੀ ਹੈ। ਫਿਰ ਸਤਿਗੁਰੂ ਜੀ ਕਹਿੰਦੇ, ਪੁੱਤਰ, ਤੇਰੇ ਨਾਲ ਘਰ ਦਾ ਕੋਈ ਜੀਅ ਆਇਆ? ਉਹ ਲੜਕਾ ਪਹਿਲ ਸਿੰਘ ਕਹਿੰਦਾ, ਮੇਰਾ ਪਿਤਾ ਮੌਲਾ ਕੁਝ ਦਿਨ ਹੋ ਗਏ ਨੇ ਚੜ੍ਹਾਈ ਕਰ ਗਏ ਨੇ।
ਮੇਰੇ ਪਿਤਾ ਦੀ ਮੌਤ ਹੋ ਗਈ ਹੈ, ਪਰ ਮੇਰੀ ਮਾਤਾ ਮੇਰੇ ਨਾਲ ਆਈ ਹੈ। ਇੱਥੇ ਅਸੀਂ ਸਰਹੰਦ ਤੋਂ ਦੋਵੇਂ ਮਾਂ ਪੁੱਤਰ ਆਏ ਹਾਂ। ਮਹਾਰਾਜ ਕਹਿੰਦੇ, ਪੁੱਤਰ ਤੂੰ ਅਨੰਦਪੁਰ ਸਾਹਿਬ ਦੇ ਵਿੱਚ ਹੀ ਰਹਿ, ਕਿਉਂਕਿ ਸਰਹੰਦ ਤਾਂ ਅਸੀਂ ਉਜਾੜ ਦੇਣੀ ਹੈ, ਤੂੰ ਆਪਣੀ ਮਾਂ ਨੂੰ ਵੀ ਇੱਥੇ ਹੀ ਰੱਖ ਲੈ। ਮਹਾਰਾਜ ਜੀ ਨੇ ਜੋ ਹੁਕਮ ਕੀਤਾ ਉਹ ਲੜਕੇ ਨੇ ਸੱਤ ਕਰਕੇ ਮੰਨ ਲਿਆ। ਇੱਕ ਖੱਤਰੀਆਂ ਦੇ ਘਰ ਅਨੰਦਪੁਰ ਸਾਹਿਬ ਦੇ ਵਿੱਚ ਘਰ ਕਿਰਾਏ ਤੇ ਲੈ ਲਿਆ। ਉਹਦੇ ਵਿੱਚ ਉਹ ਲੜਕੇ ਨੇ ਆਪਣੀ ਮਾਂ ਦਾ ਤੇ ਆਪਣਾ ਡੇਰਾ ਕਰ ਲਿਆ। ਉਹ ਸਿੰਘ ਹੁਣ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਰਹਿਣ ਲੱਗ ਪਿਆ। ਗੁਰਬਾਣੀ ਪੜ੍ਹਦਾ ਹੈ, ਬੰਦਗੀ ਕਰਦਾ ਹੈ, ਉੱਥੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਵੀ ਕਰਦਾ। ਮਹਾਰਾਜ ਇੱਕ ਦਿਨ ਪਹਿਲ ਸਿੰਘ ਨੂੰ ਪੁੱਛਦੇ ਹਨ, ਕਾਕਾ ਤੂੰ ਸੁਨਿਆਰਿਆਂ ਦਾ ਮੁੰਡਾ ਹੈ, ਤੈਨੂੰ ਸੁਨਿਆਰੇ ਦਾ ਕੰਮ ਆਉਂਦਾ ਹੈ? ਆਪਣੀ ਜਾਤ ਬਰਾਦਰੀ ਦਾ ਵੈਸੇ ਜੋ ਕੰਮ ਹੁੰਦਾ ਲੋਕ ਸਿੱਖਦੇ ਹੁੰਦੇ ਨੇ। ਜੇ ਤੂੰ ਸੁਨਿਆਰਿਆਂ ਦਾ ਪੁੱਤਰ ਹੈ ਤਾਂ ਤੈਨੂੰ ਸੋਨੇ ਦੇ ਗਹਿਣੇ ਬਣਾਉਣੇ ਆਉਂਦੇ ਨੇ, ਸੋਨੇ ਦਾ ਕੰਮ ਆਉਂਦਾ ਹੈ? ਉਹ ਲੜਕਾ ਕਹਿੰਦਾ, ਮਹਾਰਾਜ ਤੁਹਾਡੀ ਕਿਰਪਾ ਸਦਕਾ ਮੈਂ ਪਿਓ ਦਾਦੇ ਦਾ ਕੰਮ ਸਿੱਖਿਆ ਹੋਇਆ, ਮੈਨੂੰ ਸੁਨਿਆਰੇ ਦਾ ਕੰਮ ਕਰਨਾ ਆਉਂਦਾ ਹੈ। ਜਿਹੋ ਜਿਹਾ ਵੀ ਗਹਿਣਾ ਬਣਾਉਣਾ ਚਾਹੁੰਦੇ ਹੋ ਮੈਂ ਉਹੋ ਜਿਹੀ ਹੀ ਜੇਵਰ ਬਣਾ ਦੇਵਾਂਗਾ। ਮਹਾਰਾਜ ਮੈਂ ਗਲਾਂ ਦੇ ਵਿੱਚ ਪਾਉਣ ਵਾਲੇ ਕੈਂਠੇ, ਹਾਰ ਚੈਨੀਆਂ ਬਣਾ ਸਕਦਾ, ਹੱਥ ਵਿੱਚ ਪਾਉਣ ਵਾਲੇ ਕੜੇ ਬਣਾ ਸਕਦਾ, ਮੁੰਦਰੀਆਂ, ਛਾਪਾਂ, ਛੱਲੇ ਬਣਾ ਸਕਦਾ। ਮਹਾਰਾਜ ਕਹਿੰਦੇ, ਫਿਰ ਪੁੱਤਰ ਸਾਡੇ ਕੋਲੋਂ 11 ਮੋਹਰਾਂ ਲੈ ਲੈ, ਸਾਨੂੰ 11 ਤੋਲੇ ਸੋਨੇ ਦੇ ਗਹਿਣੇ ਬਣਾ ਦੇ, ਫਿਰ ਅਸੀਂ ਵੇਖਾਂਗੇ ਵੀ ਤੂੰ ਗਹਿਣੇ ਸੋਹਣੇ ਬਣਾ ਲੈਂਦਾ ਜਾਂ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਜ਼ਾਨਚੀ ਨੂੰ ਹੁਕਮ ਕਰ ਦਿੱਤਾ ਕਿ ਇਸ ਲੜਕੇ ਨੂੰ, ਇਸ ਸਿੰਘ ਨੂੰ 11 ਮੋਹਰਾਂ ਦੇ ਦਿਓ ਸੋਨੇ ਦੀਆਂ। ਇਹ ਬੜਾ ਸਿਆਣਾ ਕਾਰੀਗਰ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੁਕਮ ਪਾ ਕੇ ਗਹਿਣੇ ਬਣਾਉਣ ਲੱਗਿਆ। ਕਹਿੰਦੇ ਬੜੇ ਸੋਹਣੇ ਗਹਿਣੇ ਬਣਾ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਲੈ ਆਇਆ। ਮਹਾਰਾਜ ਗਹਿਣੇ ਦੇਖ ਕੇ ਬਹੁਤ ਖੁਸ਼ ਹੋਏ। ਮਹਾਰਾਜ ਬੋਲੇ, ਇਹ ਗਹਿਣੇ ਵਾਪਸ ਖਜ਼ਾਨੇ ਵਿੱਚ ਰਖਾ ਦਿੱਤੇ। ਮਹਾਰਾਜ ਸੱਚੇ ਪਾਤਸ਼ਾਹ ਤਾਂ ਇਹ ਲੀਲਾ ਹੀ ਕਰ ਰਹੇ ਸਨ, ਕਿਉਂਕਿ ਮਹਾਰਾਜ ਨੇ ਗਿਆਨ ਦੇਣਾ ਸੀ, ਸਾਨੂੰ ਵੀ ਦੇਣਾ ਸੀ, ਉਹਨੂੰ ਵੀ ਦੇਣਾ ਸੀ। ਇਹ ਕੋਈ ਸਾਖੀ ਬਣਨੀ ਸੀ, ਤਾਂ ਕਰਕੇ ਇਹ ਸਾਰਾ ਕੁਝ ਖੇਡ ਰਚਾ ਰਹੇ ਸੀ। ਮਹਾਰਾਜ ਨੇ 11 ਤੋਲੇ ਦੇ ਗਹਿਣੇ ਰਖਾ ਦਿੱਤੇ ਖਜ਼ਾਨਚੀ ਨੂੰ। ਮਹਾਰਾਜ ਕਹਿੰਦੇ, ਇਹਦੇ ਕੋਲੋਂ ਗਹਿਣੇ ਬਣਵਾ ਲਿਆ ਕਰ ਤੇ ਖਜ਼ਾਨਚੀ ਵਿੱਚ ਵਾਪਸ ਜਮ੍ਹਾਂ ਕਰਵਾ ਦਿਆ ਕਰ। ਮਹਾਰਾਜ ਖਜ਼ਾਨਚੀ ਨੂੰ ਕਹਿੰਦੇ ਨੇ, ਇਹ ਬੜਾ ਸਿਆਣਾ ਕਾਰੀਗਰ ਹੈ, ਇਹਨੂੰ ਕੰਮ ਵੀ ਮਿਲਦਾ ਰਹੇਗਾ ਤੇ ਗੁਰੂ ਘਰ ਦੀ ਸੇਵਾ ਵੀ ਹੁੰਦੀ ਰਹੇਗੀ, ਐਵੇਂ ਗਹਿਣੇ ਵੀ ਬਣ ਜਾਣਗੇ। ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਪਹਿਲ ਸਿੰਘ ਨੂੰ ਪੁੱਛਦੇ ਨੇ, ਲੜਕੇ ਨੂੰ ਪੁੱਛਦੇ ਨੇ, ਕਾਕਾ ਤੈਨੂੰ ਕੋਈ ਐਬ ਤਾਂ ਨਹੀਂ? ਐਬ ਕਈ ਕਿਸਮ ਦੇ ਹੁੰਦੇ ਨੇ, ਕੋਈ ਚੋਰੀ ਕਰਦਾ, ਕੋਈ ਨਸ਼ਾ ਕਰਦਾ, ਕੋਈ ਹੇਰਾਫੇਰੀ ਕਰਦਾ, ਕੋਈ ਭੈੜੇ ਕਰਮ ਕਰਦਾ, ਅੰਤਰਜਾਮੀ ਮਹਾਰਾਜ ਉਸ ਲੜਕੇ ਨੂੰ ਪੁੱਛਦੇ ਨੇ, ਤੈਨੂੰ ਕੋਈ ਐਬ ਤਾਂ ਨਹੀਂ? ਉਹ ਲੜਕਾ ਕਹਿੰਦਾ, ਮਹਾਰਾਜ ਤੁਹਾਡੀ ਕਿਰਪਾ ਦੇ ਨਾਲ ਮੈਂ ਸਤਸੰਗ ਵਿੱਚ ਹੀ ਰਹਿਣਾ। ਮਹਾਰਾਜ ਕਹਿੰਦੇ, ਕਾਕਾ, ਜਿੱਥੇ ਗੁਣ ਹੁੰਦੇ ਨੇ ਵਿਕਾਰ ਵੀ ਉੱਥੇ ਹੁੰਦੇ ਨੇ। ਜਿਹਦੇ ਵਿੱਚ ਜਿੰਨਾ ਵੱਡਾ ਗੁਣ ਹੁੰਦਾ ਹੈ, ਉਹਦੇ ਵਿੱਚ ਓਨਾ ਹੀ ਵੱਡਾ ਵਿਕਾਰ ਵੀ ਹੁੰਦਾ। ਇਹੋ ਜਿਹਾ ਕੋਈ ਨਹੀਂ ਧਰਤੀ 'ਤੇ ਜਿਹਦੇ ਵਿੱਚ ਐਬ ਨਾ ਹੋਵੇ। ਇਹ ਤਾਂ ਮੇਰਾ ਝੂਠ ਹੀ ਹੈ ਜੇ ਆਪਾਂ ਕਹੀਏ ਵੀ ਮੇਰੇ ਵਿੱਚ ਕੋਈ ਐਬ ਨਹੀਂ। ਇਸ ਸੰਸਾਰ ਵਿੱਚ ਇਹੋ ਜਿਹਾ ਕੋਈ ਵੀ ਨਹੀਂ ਜਿਹੜਾ ਇਹ ਕਹਿ ਸਕੇ ਵੀ ਮੇਰੇ ਵਿੱਚ ਕੋਈ ਐਬ ਨਹੀਂ। ਮਹਾਰਾਜ ਨੇ ਉਹਨੂੰ ਪਹਿਲਾਂ ਹੀ ਪੁੱਛ ਲਿਆ ਵੀ ਤੇਰੇ ਵਿੱਚ ਕੋਈ ਐਬ ਤਾਂ ਨਹੀਂ? ਉਹ ਕਹਿੰਦਾ, ਮਹਾਰਾਜ ਤੁਹਾਡੀ ਕਿਰਪਾ ਦੇ ਨਾਲ ਸੰਗਤ ਵਿੱਚ ਰਹਿਣਾ, ਮੇਰੇ ਵਿੱਚ ਕੋਈ ਐਬ ਨਹੀਂ ਹੈ। ਉੱਥੇ ਗੁਰੂ ਮਹਾਰਾਜ ਨੇ ਉਹਨੂੰ ਇਹ ਗੱਲ ਕਹੀ ਸੀ, ਜਿੱਥੇ ਜਿੰਨੇ ਵੱਡੇ ਐਬ ਨੇ ਉੱਥੇ ਓਨੇ ਵੱਡੇ ਵਿਕਾਰ ਵੀ ਹੁੰਦੇ ਨੇ। ਮਹਾਰਾਜ ਕਹਿੰਦੇ, ਅਸੀਂ ਉਸ ਤੋਂ ਕੁਰਬਾਨ ਜਾਂਦੇ ਹਾਂ ਜਿਹੜੇ ਗੁਣੀ ਵੀ ਹੋਵੇ ਪਰ ਉਹਦੇ ਵਿੱਚ ਵਿਕਾਰ ਨਾ ਹੋਵੇ, ਐਬ ਨਾ ਹੋਵੇ। ਹੁਣ ਸੁਨਿਆਰਾ ਗੁਰੂ ਘਰ ਦਾ ਕੰਮ ਕਰਨ ਲੱਗ ਪਿਆ। ਕਦੀ ਮਹਾਰਾਜ ਦੀ ਕਲਗੀ ਤਿਆਰ ਕਰਦਾ ਸੀ ਸੋਨੇ ਦੇ, ਕਦੀ ਸ਼ਸਤਰਾਂ ਦੇ ਮੁੱਠਿਆਂ 'ਤੇ ਕਦੀ ਸੋਨੇ ਚੜ੍ਹਾਉਂਦਾ ਸੀ। ਕਦੀ ਮਾਤਾ ਜੀ ਦੇ ਪਹਿਨਣ ਵਾਸਤੇ ਤੇ ਕਦੀ ਸਾਹਿਬਜ਼ਾਦਿਆਂ ਦੇ ਪਹਿਨਣ ਵਾਸਤੇ ਸੋਹਣੇ ਸੋਹਣੇ ਜੇਵਰ ਤਿਆਰ ਕਰਦਾ ਸੀ। ਖਜ਼ਾਨੇ 'ਚੋਂ ਆਪੇ ਹੀ ਸੋਨਾ ਲੈ ਜਾਂਦਾ ਸੀ ਤੇ ਆਪੇ ਹੀ ਘੜ ਕੇ ਦੇ ਜਾਂਦਾ ਸੀ, ਭਾਵ ਖਜ਼ਾਨੇ ਵਿੱਚ ਜਮ੍ਹਾਂ ਕਰਾਇਆ ਕਰਦਾ ਸੀ। ਇਹ ਗੁਰੂ ਦਾ ਸਿੱਖ ਗੁਰੂ ਘਰ ਦਾ ਮੁੱਖ ਕਾਰੀਗਰ ਬਣ ਗਿਆ ਸੋਨੇ ਦਾ। ਇਹਨੂੰ ਕੋਈ ਪੁੱਛਦਾ ਵੀ ਨਹੀਂ ਸੀ ਕਿੰਨਾ ਸੋਨਾ ਲਿਆ, ਕਿੰਨਾ ਦਿੱਤਾ, ਕਿਉਂਕਿ ਵਿਸ਼ਵਾਸ ਹੈ। ਮਹਾਰਾਜ ਨੇ ਵੀ ਬਚਨ ਕਰ ਦਿੱਤਾ ਸੀ, ਜਿੰਨਾ ਵੀ ਇਹ ਮੰਗੇ ਉਹਨੂੰ ਸੋਨਾ ਦੇ ਦਿਓ। ਇਹ ਕੰਮ ਹੁਣ ਉਹਦਾ ਰੋਜ਼ ਚੱਲ ਪਿਆ। ਹੁਣ ਇੱਕ ਦਿਨ ਸੱਚੇ ਪਾਤਸ਼ਾਹ ਜੀ ਨੇ ਖਜ਼ਾਨਚੀ ਨੂੰ ਆਪਣੇ ਕੋਲ ਬੁਲਾਇਆ ਤੇ ਉਹਨੂੰ ਸਮਝਾ ਦਿੱਤਾ। ਮਹਾਰਾਜ ਖਜ਼ਾਨਚੀ ਨੂੰ ਕਹਿੰਦੇ, ਤੂੰ ਇਸ ਲੜਕੇ ਨੂੰ, ਇਸ ਸਿੰਘ ਨੂੰ ਸੋਨਾ ਦੇਣਾ, ਤੋਲ ਕੇ ਦੇਣਾ, ਪਰ ਇਹਨੂੰ ਦੱਸਣਾ ਨਹੀਂ ਹੈ ਕਿੰਨਾ ਸੋਨਾ ਹੈ। ਉਦੋਂ ਹੀ ਫੜਾ ਦਈਂ, ਪਰ ਤੈਨੂੰ ਪਤਾ ਹੋਣਾ ਚਾਹੀਦਾ ਵੀ ਕਿੰਨਾ ਦਿੱਤਾ। ਕਹਿੰਦੇ 20 ਤੋਲੇ ਖਜ਼ਾਨਚੀ ਨੇ ਉਸ ਲੜਕੇ ਨੂੰ ਦਿੱਤੇ, ਕਹਿ ਦਿੱਤਾ ਵੀ ਇਹਦੇ ਕੜੇ ਬਣਾ ਦੇ ਸੋਨੇ ਦੇ। ਜਦੋਂ ਉਹਨੇ ਸੋਨੇ ਦੇ ਕੜੇ ਤਿਆਰ ਕਰ ਦਿੱਤੇ, ਸਤਿਗੁਰੂ ਜੀ ਨੇ ਆਪਣੇ ਕੋਲ ਬੁਲਾਇਆ। ਜਦੋਂ ਕੜਿਆਂ ਨੂੰ ਤੋਲਿਆ ਤਾਂ ਉਹ ਕੜੇ 17 ਤੋਲੇ ਦੇ ਸੀ। 3 ਤੋਲੇ ਵਿੱਚੋਂ ਗੈਬ ਸੀ। 20 ਤੋਲੇ ਦੀ ਥਾਂ 17 ਤੋਲੇ ਨਿਕਲੀ। ਮਹਾਰਾਜ ਕਹਿੰਦੇ, ਸਾਰੇ ਗਹਿਣੇ ਤੋਲੋ ਹੁਣ। ਜਦੋਂ ਖਜ਼ਾਨਚੀ ਨੇ ਸਤਿਗੁਰੂ ਜੀ ਦੇ ਅੱਗੇ ਸਾਰੇ ਗਹਿਣੇ ਤੋਲੇ ਤਾਂ ਪਿਛਲੀ ਵਾਰ ਦੀ ਵੀ ਹੇਰਾਫੇਰੀ ਨਿਕਲੀ। ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਪਹਿਲ ਸਿੰਘ ਨੂੰ ਆਪਣੇ ਕੋਲ ਖੜ੍ਹਾ ਕੇ ਕਹਿੰਦੇ, ਕਾਕਾ ਤੂੰ ਕੀ ਕਹਿੰਦਾ ਸੀ ਵੀ ਮੈਂ ਸਤਸੰਗੀ ਹਾਂ, ਮੈਂ ਸਤਸੰਗ ਕਰਦਾ, ਮੇਰੇ ਵਿੱਚ ਕੋਈ ਐਬ ਨਹੀਂ। ਮਹਾਰਾਜ ਕਹਿੰਦੇ, ਪਹਿਲ ਸਿੰਘ, ਇਸ ਤੋਂ ਵੱਡਾ ਕਿਹੜਾ ਐਬ ਹੈ ਚੋਰੀ ਤੋਂ ਵੱਡਾ?
ਮਹਾਰਾਜ ਕਹਿੰਦੇ, ਗੁਰੂ ਦੇ ਖਜ਼ਾਨੇ ਨੂੰ ਵੀ ਨਹੀਂ ਬਖਸ਼ਿਆ, ਇਸ ਤੋਂ ਵੱਡਾ ਕਿਹੜਾ ਹੋਇਆ? ਤੂੰ ਕਹਿਣਾ ਵੀ ਮੈਂ ਸਤਸੰਗ ਵਿੱਚ ਹੀ ਰਹਿਣਾ, ਮੇਰੇ ਵਿੱਚ ਕੋਈ ਐਬ ਨਹੀਂ। ਅਸੀਂ ਤਾਂ ਤੇਰੀਆਂ ਬੜੀਆਂ ਖੁਸ਼ੀਆਂ ਕਰਨੀਆਂ ਸੀ, ਪਰ ਤੂੰ ਵੀ ਮਸੰਦਾਂ ਵਾਂਗ ਚੋਰ ਨਿਕਲਿਆ। ਆਪਣੇ ਆਪ ਨੂੰ ਤੂੰ ਸਾਧ ਦੱਸਦਾ ਹੈ, ਸਤਸੰਗੀ ਹਾਂ ਤੇ ਸੰਗਤ ਵਿੱਚ ਰਹਿ ਕੇ ਵੀ ਤੂੰ ਗੁਰੂ ਦੇ ਖਜ਼ਾਨੇ 'ਚ ਚੋਰੀ ਕਰਦਾ, ਤਾਂ ਕਾਕਾ ਪਹਿਲ ਸਿੰਘ, ਇਸ ਤੋਂ ਵੱਡਾ ਕਿਹੜਾ ਐਬ ਹੈ? ਮਹਾਰਾਜ ਕਹਿੰਦੇ, ਕਾਕਾ ਵੀ ਗੁਰੂ ਘਰ ਤੋਂ ਤੈਨੂੰ ਮਾਇਆ ਮਿਲਦੀ ਹੈ, ਜਿੰਨੀ ਮਿਹਨਤ ਤੂੰ ਕਰਦਾ ਉਹਦੇ ਵਜੋਂ ਮਾਇਆ ਵੀ ਮਿਲਦੀ ਹੈ, ਉਹਦੇ ਵਿੱਚ ਤੇਰਾ ਗੁਜ਼ਾਰਾ ਨਹੀਂ ਹੁੰਦਾ ਜਿਹੜਾ ਤੂੰ ਗੁਰੂ ਘਰ ਦੇ ਖਜ਼ਾਨੇ ਵਿੱਚੋਂ ਚੋਰੀ ਕਰਨ ਲੱਗ ਪਿਆ। ਇਹ ਸੁਣ ਕੇ ਪਹਿਲ ਸਿੰਘ ਸ਼ਰਮਿੰਦਾ ਹੋ ਗਿਆ। ਉਹਨੂੰ ਕੋਈ ਗੱਲ ਨਹੀਂ ਆਈ, ਉਹਨੇ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ। ਉਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਗੰਮੀ ਬਚਨ ਕਰ ਦਿੱਤੇ, ਜਿਹੜੇ 100 ਸਾਖੀ ਦੇ ਬਚਨ ਨੇ। ਇਹ ਅਗੰਮੀ ਬਚਨ ਨੇ, ਇਹਦੀ ਕੋਈ ਵਿਆਖਿਆ ਨਹੀਂ ਕਰ ਸਕਦਾ, ਕਿਉਂਕਿ ਗੁਰੂ ਮਹਾਰਾਜ ਜੀ ਦੇ ਬਚਨ ਨੇ, ਪਤਾ ਨਹੀਂ ਮਹਾਰਾਜ ਨੇ ਕਿਹੜੇ ਰੰਗ ਵਿੱਚ ਇਹ ਬਚਨ ਕੀਤੇ ਸੀ। ਸੋ ਇਹ ਸੁਣ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਬੋਲੇ। ਮਹਾਰਾਜ ਕਹਿੰਦੇ, ਜੱਟ ਪੰਜਾਲੀ ਚੱਕ ਗੁਰੂ ਕਾ ਹੱਕ। ਮਹਾਰਾਜ ਕਹਿੰਦੇ, ਜੱਟ ਮਿਹਨਤ ਕਰਕੇ ਖੇਤਾਂ ਵਿੱਚ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਆਪਣੇ ਬਾਲ ਬੱਚੇ ਵੀ ਪਾਲਦਾ ਹੈ ਤੇ ਗੁਰੂ ਦੇ ਲੰਗਰ ਵਾਸਤੇ ਮਾਇਆ ਵੀ ਕੱਢਦਾ ਤੇ ਗਰੀਬਾਂ ਦਾ ਵੀ ਪੇਟ ਪਾਲਦਾ। ਜਦੋਂ ਮਹਾਰਾਜ ਨੇ ਇਹ ਗੱਲ ਕਹੀ ਤਾਂ ਸਿੰਘਾਂ ਨੇ ਉਦੋਂ ਹੱਥ ਜੋੜ ਕੇ ਮਹਾਰਾਜ ਜੀ ਨੂੰ ਪੁੱਛਿਆ, ਰਾਜ ਸਿੱਖ ਤਾਂ ਸਾਰੇ ਹੀ ਤੁਹਾਡੇ ਨੇ, ਬ੍ਰਾਹਮਣ ਵੀ, ਖੱਤਰੀ ਵੀ, ਵੈਸ਼ ਵੀ, ਸ਼ੂਦਰ ਵੀ। ਭਾਈ ਮਤੀ ਦਾਸ ਜੀ ਬ੍ਰਾਹਮਣ ਸਨ, ਉਹਨਾਂ ਦਾ ਪਰਿਵਾਰ ਹੁਣ ਤਾਂ ਹੀ ਚੱਲਿਆ ਆਉਂਦਾ, ਤੇ ਮਹਾਰਾਜ ਛਤਰੀ ਵੀ ਭਾਈ ਦਇਆ ਸਿੰਘ ਜੀ ਵਰਗੇ ਸਨ। ਮਹਾਰਾਜ ਇਹ ਤਾਂ ਸਾਰੇ ਹੀ ਤੁਹਾਡੇ ਸਿੱਖ ਨੇ, ਪਰ ਮਹਾਰਾਜ ਤੁਸੀਂ ਇਹ ਬਚਨ ਕੀ ਕਰ ਦਿੱਤੇ? ਮਹਾਰਾਜ ਕਹਿੰਦੇ, ਜੱਟ, ਭੱਟ, ਨੱਟ ਤੇ ਧਨੱਟ, ਇਹ ਕਹਿੰਦੇ ਨੇ ਮੂੰਹ ਦਾ ਹੱਠ ਪਾਲਦੇ ਨੇ, ਇਹ ਬਚਨ ਪਾਲਦੇ ਨੇ, ਜੋ ਕਹਿ ਦੇਣਗੇ ਉੱਥੇ ਡਟ ਜਾਂਦੇ ਨੇ, ਮਰ ਜਾਂਦੇ ਨੇ, ਪਰ ਆਪਣਾ ਬਚਨ ਨਹੀਂ ਛੱਡਦੇ। ਭੱਟ ਕਹਿੰਦੇ ਨੇ ਇੱਥੇ ਸੂਰਮੇ ਨੂੰ, ਨੱਟ ਕਹਿੰਦੇ ਨੇ ਨਿਰਤ ਵਿੱਦਿਆ ਜਾਣਨ ਵਾਲਿਆਂ ਨੂੰ ਤੇ ਧਨੱਟ ਕਹਿੰਦੇ ਨੇ ਜਿਹੜੇ ਧਨੀ ਪੁਰਸ਼ ਨੇ। ਮਹਾਰਾਜ ਕਹਿੰਦੇ, ਇਹ ਲੋਕ ਜਿਹੜੀ ਗੱਲ ਆਪਣੇ ਮੂੰਹ ਤੋਂ ਕਹਿ ਦਿੰਦੇ ਨੇ ਫਿਰ ਉਹ ਬਚਨ ਪਾਲਦੇ ਨੇ। ਮਹਾਰਾਜ ਕਹਿੰਦੇ, ਦੂਜੇ ਜਿਹੜੇ ਨੇ ਉਹ ਆਪਣੇ ਕਹੇ ਤੇ ਟਿਕਦੇ ਨਹੀਂ, ਅੱਜ ਬਚਨ ਕੁਝ ਕੀਤਾ, ਕੱਲ੍ਹ ਨੂੰ ਕੁਝ ਹੋਰ ਕੀਤਾ ਨੇ। ਮਹਾਰਾਜ ਕਹਿੰਦੇ, ਇਹ ਸੁਭਾਅ ਹੁੰਦਾ ਹੈ, ਇਹ ਕੁਦਰਤੀ ਹੈ। ਜਿਹੜਾ ਜਿਹੜਾ ਬੰਦਾ ਜਿਹੋ ਜਿਹੇ ਮਾਹੌਲ ਵਿੱਚ ਰਹਿੰਦਾ ਹੈ ਉਹੋ ਜਿਹਾ ਹੀ ਉਹ ਬਣ ਜਾਂਦਾ ਹੈ। ਜਿਹੜੇ ਜ਼ਿਮੀਂਦਾਰ ਲੋਕ ਨੇ, ਕਿਸਾਨ ਲੋਕ ਨੇ ਜਾਂ ਸੂਰਮੇ ਨੇ ਜਾਂ ਫਿਰ ਨਿਰਤਕਾਰੀ ਵਾਲੇ ਨੇ। ਮਹਾਰਾਜ ਕਹਿੰਦੇ, ਬਾਕੀ ਜਿਹੜੇ ਹੋਰ ਨੇ ਉਹ ਆਪਣੀ ਦੀ ਗੱਲ ਕਹੀ ਤੋਂ ਮੁੱਕਰ ਜਾਂਦੇ ਨੇ। ਮਹਾਰਾਜ ਕਹਿੰਦੇ, ਅਸੀਂ ਸਿੱਖੀ ਨੂੰ ਤਿੰਨ ਤਰ੍ਹਾਂ ਵੰਡੀ ਹੈ। ਕਹਿੰਦੇ ਤਿੰਨ ਹਿੱਸੇ ਕਰਕੇ ਤੀਜਾ ਹਿੱਸਾ ਸੰਗਤ ਨੂੰ ਸਾਰੀ ਵੰਡੀਏ। ਮਹਾਰਾਜ ਕਹਿੰਦੇ, ਜੱਟ, ਵਣਜਾਰਾ ਤੇ ਅਰੋੜੇ ਖੱਤਰੀ। ਮਹਾਰਾਜ ਕਹਿੰਦੇ, ਇਹਨਾਂ ਨੂੰ ਸਾਰੀ ਸਿੱਖੀ ਦਿੱਤੀ ਹੈ। ਕਹਿੰਦੇ ਇਹਨਾਂ ਨੂੰ ਦੇ ਦੋ ਦੋ ਹਿੱਸੇ ਸਿੱਖੀ ਦਿੱਤੀ ਹੈ।
ਤੀਜਾ ਹਿੱਸਾ ਬਾਕੀ ਲੋਕਾਂ ਵਿੱਚ ਵੀ ਵੰਡਿਆ। ਜਿਹੜਾ ਇਹਨੂੰ ਤਾਰੇਗਾ ਉਹ ਪਾਰ ਉਤਾਰੇਗਾ। ਮਹਾਰਾਜ ਕਹਿੰਦੇ, ਸਿੱਖ ਬਣ ਕੇ ਕੀ ਕੀਤਾ ਜੇ ਗੁਰੂ ਦੇ ਬਚਨਾਂ 'ਤੇ ਸਿਦਕ ਹੀ ਨਹੀਂ ਹੈ। ਸਿੱਖੀ ਤਾਂ ਸਿਦਕ ਦੀ ਹੈ, ਜੇ ਭਰੋਸਾ ਨਹੀਂ ਹੈ ਗੁਰੂ 'ਤੇ। ਮਹਾਰਾਜ ਕਹਿੰਦੇ, ਵੇਦ ਪੜ੍ਹਿਆ ਕੀ ਕਰੇਗਾ ਜੇ ਮਨ ਦੇ ਵਿੱਚੋਂ ਲਾਲਚ ਨਹੀਂ ਗਿਆ, ਜੇ ਮਨ ਦੇ ਵਿੱਚੋਂ ਲੋਭ ਨਹੀਂ ਛੱਡਿਆ ਬੰਦੇ ਨੇ। ਜਿੰਨੇ ਮਰਜ਼ੀ ਵੇਦ ਸ਼ਸਤਰ ਪੜ੍ਹ ਲਵੇ, ਉਹ ਲੋਭੀ ਨੂੰ ਕੀ ਗਿਆਨ ਹੋਏਗਾ। ਮਹਾਰਾਜ ਨੇ ਲਿਖਿਆ ਵੀ ਜਿਹੜਾ ਲੋਭ ਹੁੰਦਾ ਉਹ ਸਾਰੇ ਗੁਣਾਂ ਦਾ ਨਾਸ਼ ਕਰ ਦਿੰਦਾ। ਵੱਡੇ ਵੱਡੇ ਗੁਣ ਬੰਦੇ ਕੋਲੋਂ ਲਾਲਚ ਕਰਕੇ ਚਲੇ ਜਾਂਦੇ ਨੇ। ਕੀ ਕਰੇਗਾ ਵੇਦ ਸ਼ਸਤਰ ਪੜ੍ਹ ਕੇ ਜੇ ਮਨ ਵਿੱਚ ਅੰਨ੍ਹਾ ਲਾਲਚ ਹੈ। ਮਹਾਰਾਜ ਕਹਿੰਦੇ, ਸੁਨਿਆਰਾ ਜਿਵੇਂ ਮਹਾਰਾਜ ਜੀ ਦੇ ਨਾਲ ਪਹਿਲ ਸਿੰਘ ਨੇ ਕੀਤਾ, ਸਾਰਾ ਸੋਨਾ ਮਹਾਰਾਜ ਜੀ ਦੇ ਖਜ਼ਾਨੇ 'ਚੋਂ ਲੈ ਲੈਂਦਾ ਤੇ ਘੱਟ ਤੋਲ ਕੇ ਘੱਟ ਦੇ ਗਹਿਣੇ ਬਣਾ ਦਿੰਦਾ ਸੀ। ਵਿੱਚੋਂ ਕੁਝ ਸੋਨਾ ਹੇਰਾਫੇਰੀ ਕਰਕੇ ਰੱਖ ਲੈਂਦਾ ਸੀ। ਮਹਾਰਾਜ ਇਸ ਕਰਕੇ ਕਹਿੰਦੇ ਨੇ, ਇਹਨਾਂ 'ਤੇ ਬਹੁਤਾ ਵਿਸ਼ਵਾਸ ਨਹੀਂ ਹੈ। ਮਹਾਰਾਜ ਕਹਿੰਦੇ, ਐਵੇਂ ਚਾਰ ਕੱਕੇ ਵੀ ਨੇ, ਉਹਨਾਂ ਬਾਰੇ ਸੁਣ ਲਓ। ਮਹਾਰਾਜ ਕਹਿੰਦੇ, ਆਪਣੇ ਆਪ ਨੂੰ ਕਦੀ ਵੀ ਇਹਨਾਂ ਦੇ ਮੁਕਾਬਲੇ ਨਾ ਪਾਓ। ਜੇ ਤੁਸੀਂ ਨਾਂ ਦੇ ਮੁਕਾਬਲੇ ਪਾਓਗੇ ਤਾਂ ਹਾਰ ਜਾਓਗੇ। ਇਹ ਬੜੇ ਚਲਾਕ ਹੁੰਦੇ ਨੇ। ਮਹਾਰਾਜ ਕਹਿੰਦੇ, ਜਦੋਂ ਵੀ ਨਾਂ ਦੇ ਨਾਲ ਵਰਤਣਾ ਤਾਂ ਬੜੇ ਹਿਸਾਬ ਦੇ ਨਾਲ ਵਰਤਣਾ। ਮਹਾਰਾਜ ਕਹਿੰਦੇ, ਪਹਿਲਾ ਕੱਕਾ ਕਾਜੀ, ਜਿਹੜਾ ਫਤਵੇ ਦਿੰਦਾ। ਕਾਜੀ ਨੇ ਹੀ ਫਤਵਾ ਲਾਇਆ ਸੀ ਸਾਹਿਬਜ਼ਾਦਿਆਂ ਨੂੰ ਕਿ ਇਹਨਾਂ ਨੂੰ ਜਾ ਕੇ ਨੀਹਾਂ ਵਿੱਚ ਚਿਣ ਦਿਓ। ਕਾਜੀ ਨੇ ਹੀ ਫਤਵਾ ਦਿੱਤਾ ਸੀ ਤਾਰੂ ਸਿੰਘ ਜੀ ਦੀ ਖੋਪੜੀ ਲਾਹ ਦਿਓ। ਕਾਜੀ ਨੇ ਹੀ ਫਤਵਾ ਦਿੱਤਾ ਸੀ ਭਾਈ ਮਣੀ ਸਿੰਘ ਜੀ ਦੇ ਬੰਦ ਬੰਦ ਕੱਟ ਦਿਓ। ਮਹਾਰਾਜ ਕਹਿੰਦੇ, ਇਹ ਕਾਜੀ ਜਿਹੜੇ ਨੇ ਉਹ ਝੂਠ ਬੋਲ ਜਾਂਦੇ ਨੇ, ਬੇਇਨਸਾਫੀ ਕਰ ਜਾਂਦੇ ਨੇ। ਕਹਿੰਦੇ, ਇੱਕ ਜਲਾਹੇ ਦਾ ਤੇ ਇੱਕ ਤੇਲੀ ਦਾ ਜ਼ਮੀਨ ਦਾ ਝਗੜਾ ਸੀ। ਕਹਿੰਦੇ, ਇੱਧਰ ਜਲਾਹੇ ਦਾ ਘਰ ਸੀ ਤੇ ਇੱਧਰ ਤੇਲੀ ਦਾ ਘਰ ਸੀ। ਘਰ ਦੇ ਕੋਲ ਥੋੜ੍ਹੀ ਜਿਹੀ ਜਗ੍ਹਾ ਸੀ। ਜਿਹੜਾ ਤੇਲੀ ਸੀ ਉਹ ਉੱਥੇ ਬਲਦ ਬੰਨ੍ਹਦਾ ਸੀ ਤੇ ਜਿਹੜਾ ਜੁਲਾਹਾ ਸੀ ਉਹ ਉੱਥੇ ਕੱਪੜੇ ਸੁਕਾਉਂਦਾ ਸੀ। ਉਹ ਕਹਿੰਦਾ ਜਗ੍ਹਾ ਮੇਰੀ ਹੈ, ਉਹ ਕਹਿੰਦਾ ਮੇਰੀ ਹੈ। ਉਹ ਜਲਾਹਾ ਸੀ ਜਿਹੜਾ ਉਹ ਕਾਜੀ ਕੋਲ ਚਲਾ ਗਿਆ। ਉਹਨੇ ਬੜਾ ਸੋਹਣਾ ਇੱਕ ਕੱਪੜਾ ਕਾਜੀ ਨੂੰ ਦਿੱਤਾ। ਕਹਿੰਦਾ ਵੀ ਮੇਰੀ ਲਾਜ ਰੱਖਿਓ, ਮੇਰੀ ਪੱਗ ਦਾ ਖਿਆਲ ਰੱਖਿਓ। ਤੇ ਤੇਲੀ ਕੋਲ ਇੱਕ ਬਲਦ ਸੀ ਬਹੁਤ ਵਧੀਆ। ਉਹ ਕਾਜੀ ਨੂੰ ਬਲਦ ਦੇ ਆਇਆ। ਉਹ ਬਲਦ ਬਹੁਤ ਵਧੀਆ ਸੀ। ਉਹ ਕਾਜੀ ਨੂੰ ਬਲਦ ਦੇ ਆਇਆ। ਹੁਣ ਉਹ ਬਲਦ ਮਹਿੰਗਾ ਤੇ ਉਹ ਜਿਹੜਾ ਕੱਪੜਾ ਉਹ ਸਸਤਾ। ਤਾਂ ਕਾਜੀ ਪੱਗ ਲੈ ਕੇ ਮੁੱਕਰ ਗਿਆ। ਉਹਨੇ ਫੈਸਲਾ ਤੇਲੀ ਦਾ ਕਰ ਦਿੱਤਾ। ਜੁਲਾਹੇ ਨੇ ਜਦੋਂ ਪੁੱਛਿਆ, ਮਹਾਰਾਜ ਮੇਰੀ ਪੱਗ ਦਾ ਕੀ ਬਣਿਆ, ਮੇਰਾ ਜਿਹੜਾ ਕੱਪੜਾ ਸੀ ਉਹਦਾ ਕੀ ਬਣਿਆ? ਤਾਂ ਉਹ ਕਾਜੀ ਕਹਿੰਦਾ, ਭਾਈ ਤੇਰੀ ਪੱਗ ਤੇਰੇ ਕੱਪੜੇ ਨੂੰ ਉਹ ਬਲਦ ਖਾ ਗਿਆ ਸੀ। ਭਾਵ ਵੱਡੀ ਰਿਸ਼ਵਤ ਛੋਟੀ ਰਿਸ਼ਵਤ ਨੂੰ ਖਾ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।